ਆ ਜਾਓ ਜੀ, ਆ ਜਾਓ, 20 ਰੁਪਏ ਸਵਾਰੀ, ਹਲਕੀ ਚਾਹੇ ਭਾਰੀ, ਫੜ ਲਓ ਜਹਾਜ਼ ਦੀ ਵਾਰੀ। ਆ ਜਾਓ, ਆ ਜਾਓ, ਠੰਡੀ ਮਿੱਠੀ ਸਰਦਈ ਛਕ ਲਓ ਜੀ, ਗਰਮੀ ਦਾ ਲਾਜਵਾਬ ਤੋਹਫਾ। ਠੰਡੀ ਮਿੱਠੀ ਸਰਦਈ ਗੁਲਾਬ ਦੇ ਫੁੱਲ ਪਾ ਕੇ ਤਿਆਰ ਕੀਤੀ ਗਈ। ਬਦਾਮ, ਮਗਜ਼, ਅਖਰੋਟ, ਤਿਲ, ਖਸਖਸ, ਕਾਲੀ ਮਿਰਚ, ਇਲਾਇਚੀ ਤੇ ਸੌਂਫ, ਸੱਤ ਅੱਠ ਧਾਤਾਂ ਦੀਆਂ ਤਿਆਰ ਕੀਤੀਆਂ ਗਈਆਂ ਵਧੀਆ ਗਰਮੀਆਂ ਦਾ ਲਾਜਵਾਬ ਤੋਹਫਾ। ਆ ਜਾਓ ਜੀ, ਛਕ ਲਓ ਠੰਡੀ ਮਿੱਠੀ ਸਰਦਈ। ਆ ਜਾਓ ਜੀ, ਛਕ ਲਓ ਠੰਡੀ ਮਿੱਠੀ ਸਰਦਈ।
ਬਾਬਾ ਜੀ ਤੁਹਾਡਾ?
ਮੇਰਾ ਨਾਮ ਦੀਪ ਸਿੰਘ ਹੈ ਜੀ।
ਬਾਬਾ ਜੀ, ਜਿਹੜੀ ਆਪਾਂ ਸ਼ਰਦਈ ਬਣਾਉਣੇ ਆ ਤੁਸੀਂ, ਇਹਦੇ ਵਿੱਚ ਤੁਸੀਂ ਭੰਗ ਵਗੈਰਾ ਤਾਂ ਨਹੀਂ ਪਾਉਂਦੇਗੇ?
ਹਾਂਜੀ। ਨਹੀਂ ਜੀ।
ਨਹੀਂ ਪਾਉਂਦੇ?
ਨਹੀਂ।
ਕੀ ਕੁਛ ਪਾਉਂਦੇ ਇਹਦੇ ਵਿੱਚ ਤੁਸੀਂ?
ਇਹਦੇ ਵਿੱਚ ਬਦਾਮ, ਕਾਜੂ, ਮਗਜ਼, ਕਾਲੀ ਮਿਰਚ, ਸੌਂਫ ਤੇ ਇਲਾਇਚੀ, ਚਿੱਟੇ ਤਿਲ ਤੇ ਖਸਖਸ, ਹਾਂ, ਗੁਲਾਬ ਦੇ ਫੁੱਲ ਤੇ ਸ਼ੱਕਰ, ਇੱਕ ਸ਼ੱਕਰ।
ਕਰ ਲਓ ਆਪਣਾ ਕੀ ਹੁੰਦਾ। ਤੇ ਆਪਣਾ ਰੇਟ ਕੀ ਹੈ ਜੀ? ਰੇਟ ਦੱਸ ਦਿਓ।
ਰੇਟ 20 ਰੁਪਏ ਗਲਾਸ ਜੀ।
ਹੋਰ ਵੀ ਕੋਈ ਤਰ੍ਹਾਂ ਦਾ ਗਲਾਸ ਹੁੰਦਾ ਹੈ?
ਹਾਂਜੀ, ਜਾਂ 30 ਰੁਪਏ ਸਪੈਸ਼ਲ ਗਲਾਸ।
ਜਿਹੜੇ ਕਰ ਲਓ ਮੈਂ ਮੇਰੇ। ਤੇ ਬਾਬਾ ਜੀ, ਆਪਾਂ ਕਿੱਥੇ ਬੈਠੇ ਹਾਂ? ਲੋਕੇਸ਼ਨ ਕੀ ਹੈ? ਲੋਕੇਸ਼ਨ ਦੱਸ ਦਿਓ।
ਇਹ ਜੀ ਪੁਲ ਦੇ ਜਿੱਥੋਂ ਡੱਬਵਾਲੀ ਮੇਨ ਰੋਡ ਵਾਲਾ ਪੁਲ ਹੈ ਜੀ। ਤੇ ਆਹ ਹਾਂਜੀ, ਡੱਬਵਾਲੀ ਮਲੋਟ ਚੌਂਕ ਦੇ ਥੱਲੇ।
ਡੱਬਵਾਲੀ ਮਲੋਟ ਰੋਡ।
ਤੇ ਆਹ ਪੁਲ ਹੈ ਜਿਹੜਾ ਜਿੱਥੋਂ ਥੱਲੋਂ ਦੀ ਲੰਘੀਦਾ ਅੰਡਰਗਰਾਉਂਡ।
ਤੇ ਪੱਕੇ ਬੈਠਦੇ ਆ ਬਾਬਾ ਜੀ?
ਹਾਂਜੀ, ਇੱਥੇ।
ਤੇ ਇੱਕ ਵਾਰੀ ਆਪਦੇ ਮੂੰਹੋਂ ਬੋਲ ਦਿਓ ਵੀ ਭੰਗ ਵਗੈਰਾ ਨਹੀਂ ਪਾਉਂਦੇ ਅਸੀਂ।
ਨਹੀਂ, ਨਹੀਂ ਪਾਉਂਦੇ ਜੀ ਭੰਗ।
ਇਕੱਲੀ ਸ਼ਰਦਈ ਪਿਆਉਂਦੇ ਆ?
ਸਰਦਈ ਆ, ਹਾਂਜੀ।
ਤੇ ਗਲਾਸ ਦਾ ਰੇਟ ਕਿੰਨਾ?
20 ਰੁਪਏ।
ਠੀਕ ਆ, ਤੇ ਜਿਹੜੇ ਲੋਕ ਹੋਰ ਕੋਲਡ ਡਰਿੰਕ ਵਗੈਰਾ ਪੀਂਦੇ ਆ, ਉਹਨਾਂ ਵਾਸਤੇ ਸਹੀ ਹੈ ਨਾ ਇਹ?
ਉਹ ਤੋਂ ਕਿਤੇ ਚੰਗੀ ਆ ਜੀ। ਇਹ ਰਾਜੇ ਰਾਣਿਆਂ ਦੀਆਂ ਚੀਜ਼ਾਂ ਹੀ ਪੁਰਾਣੀਆਂ ਪੁਰਾਣੀਆਂ ਪਹਿਲਾਂ ਲੋਕ ਉਹ ਕਰਦੇ ਸੀਗੇ। ਇਹ ਹੁਣ ਤਾਂ ਹਰ ਇੱਕ ਲਈ ਵਧੀਆ ਲਾਹੇਵੰਦ ਚੀਜ਼ ਆ ਗਰਮੀ ਦਾ।
20 ਰੁਪਈਆਂ 'ਚ ਤੁਹਾਨੂੰ ਕੁਝ ਬਚਦਾ ਵੀ ਹੈ ਫਿਰ, ਇੰਨਾ ਕੁਝ ਪਾਉਣੇ ਹੋ ਵਿੱਚ?
ਹਾਂਜੀ, ਬਚਤ ਤਾਂ ਹੁੰਦੀ ਹੈ। ਅੱਧੋ ਅੱਧ ਦਾ ਫਰਕ ਹੈ ਜੀ, ਅੱਧਾ ਖਰਚਾ ਹੁੰਦਾ, ਅੱਧਾ ਅੱਧ ਦੀ ਬਚਤ। ਹਾਂ ਫਿਰ।
ਸੱਚ ਬੋਲਦੇ ਨਾ।
ਨਹੀਂ, ਸਹੀ ਹੈ ਜੀ, ਮਿਹਨਤ ਵੀ ਆ, ਬਾਕੀ ਬਹੁਤ ਜ਼ੋਰ ਲੱਗਦਾ।
ਬਾਬਾ ਜੀ, ਕੀ ਕਹਿੰਦੇ ਨੇ ਤੁਹਾਡੇ ਹੱਥ ਫੜਿਆ?
ਇਹਦੀ ਵੈਸੇ ਸਲੋਤਰ ਵੀ ਕਹਿ ਦਿੰਦੇ ਆ ਆਪਾਂ, ਵੈਸੇ ਪੰਜਾਬੀ ਭਾਸ਼ਾ 'ਚ ਘੋਟਣਾ ਵੀ ਕਹਿ ਦਿੰਦੇ ਆ, ਤੇ ਇਹਨੂੰ ਆਪਾਂ ਕੂੰਡਾ ਕਹਿ ਦਿੰਦੇ ਆ, ਤੇ ਨਿਹੰਗ ਸਿੰਘ ਇਹਨੂੰ ਬੋਲਦੇ ਆਗੇ ਆਪਣੇ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਤੁਹਾਡੇ ਕੋਲੇ ਆਉਣ ਵੱਧ ਤੋਂ ਵੱਧ?
ਹਾਂਜੀ, ਹਾਂਜੀ।
ਬਹੁਤ ਠੰਡੀ ਚੀਜ਼ ਹੈ।
ਨੇੜੇ ਆ ਜਾਓ ਬਾਈ।
ਸਾਰੇ ਪੀਂਦੇ ਆ।
ਕੀ ਨਾਮ ਹੈ ਬਾਈ ਤੁਹਾਡਾ? ਹੈਂ? ਨਾਮ ਕੀ ਤੁਹਾਡਾ, ਨਾਮ?
ਮੇਰਾ ਨਾਮ ਬਿੰਦਰ ਸਿੰਘ ਜੀ।
ਅੱਛਾ, ਤੇ ਬਾਈ ਜੀ, ਕਿਵੇਂ ਜਿਹੜੇ ਕੋਲਡ ਡਰਿੰਕ ਕੋਕਾ ਕੋਲਾ ਪੀਂਦੇ, ਉਹਨਾਂ ਨਾਲੋਂ ਕਿੰਨਾ ਕੁ ਚੰਗਾ ਹੈ?
ਬਹੁਤ ਵਧੀਆ ਚੀਜ਼ ਹੈ ਵੀਰੇ, ਤਾਕਤ ਵਾਲੀ ਚੀਜ਼ ਹੈ ਸਮਾਂ ਦੀ।
ਨਾਲੇ ਆਪਣਾ ਵਿਰਸਾ ਨਾ।
ਹਾਂ, ਪੰਜਾਬੀ ਵਿਰਸਾ ਨਾਲੇ ਬਹੁਤ ਵਧੀਆ ਟੌਪ ਦੀ ਚੀਜ਼ ਹੈ।
ਨਾਲੇ ਗੁਰਸਿੱਖ।
ਗਰਮੀਆਂ, ਹਾਂ, ਗਰਮੀਆਂ ਵਾਸਤੇ ਬਹੁਤ ਚੰਗੀ ਚੀਜ਼ ਹੈ।
ਹੋਰ ਕੋਈ? ਬਾਈ ਜੀ, ਕਿਵੇਂ ਦੇਖਦੇ ਹੋ ਵੀ ਇਹ ਬਾਈ ਲਾਈ ਬੈਠਾ, ਬਹੁਤ ਵਧੀਆ ਚੀਜ਼ ਹੈ ਹੈਲਥ ਵਾਸਤੇ?
ਬਹੁਤ ਜ਼ਿਆਦਾ ਵਧੀਆ ਹੈ ਜੀ, ਸਾਨੂੰ ਤਾਂ ਬਹੁਤ ਚੰਗੀ ਲੱਗੀ ਹੈ ਇਹ ਚੀਜ਼। ਗਰਮੀਆਂ ਦਾ ਬਹੁਤ ਵਧੀਆ ਤੋਹਫਾ ਹੈ। ਸਾਰੇ ਵੀ ਬਹੁਤ ਲਾਈਨ ਲੱਗੀ ਰਹਿੰਦੀ ਹੈ ਤੇ 24 ਘੰਟੇ ਜਦੋਂ ਤੱਕ ਦੇ ਬੈਠੇ ਰਹਿੰਦੇ ਆ।
ਦੂਜੀਆਂ ਚੀਜ਼ਾਂ ਪੀਣੇ ਤਾਂ ਜ਼ਹਿਰ ਆ ਨਾ।
ਉਹਨਾਂ ਨਾਲ ਤਾਂ ਬਹੁਤ ਚੰਗੀ ਚੀਜ਼ ਹੈ, ਥੋੜ੍ਹੀ ਪੀ ਲਓ, ਚੰਗੀ ਪੀ ਲਓ।
ਕਿਵੇਂ ਮਾਤਾ?
ਬਦਾਮ ਪਾਉਂਦਾ ਵਿੱਚ ਵਿਚਾਰਾ। ਬਦਾਮ, ਕੋਈ ਕਾਜੂ ਮਾਜੂ, ਬਦਾਮ।
ਲੋਕਾਂ ਨੂੰ ਬਾਈ ਕੋਲੇ ਆਉਣਾ ਚਾਹੀਦਾ ਕਿ ਨਹੀਂ?
ਅਸੀਂ ਆਹ ਕੋਲ ਰੇਹੜੀ ਲਾਈ ਬੈਠੇ ਸਬਜ਼ੀ ਦੀ ਕੋਲੇ।
ਸਬਜ਼ੀ ਵੇਚਦੇ ਆ?
ਹਾਂ ਬੇਟਾ।
ਤੁਹਾਡੀ ਵੀ ਨਾਲ ਇੰਟਰਵਿਊ ਕਰ ਦਿੰਦੇ ਆ, ਕੋਈ ਗੱਲ ਨਹੀਂ।
ਹਾਂ ਉਹ ਭਾਈ।
ਤੇ ਕੀ ਕਹਿਣਾ ਚਾਹੁੰਦੇ, ਬਾਈ ਕੋਲੇ ਆਉਣਾ ਚਾਹੀਦਾ ਲੋਕਾਂ ਨੂੰ?
ਹੋਰ ਪੁੱਤ, ਆਉਣਾ ਚਾਹੀਦਾ।
ਤੁਹਾਡੀ ਦੁਕਾਨ ਤੇ ਵੀ ਚੱਲਦੇ ਆ, ਚਲੋ ਉੱਥੇ।
ਹੋਰ।
ਸੋ ਸਾਥੀਓ, ਇੱਥੇ ਇੱਕ ਮਾਤਾ ਵੀ ਸਬਜ਼ੀ ਵੇਚਦੇ ਨਾ, ਤੁਸੀਂ ਇਹ ਗੁਰਸਿੱਖ ਕੋਲੇ ਵੀ ਤੇ ਮਾਤਾ ਕੋਲੇ ਵੀ ਜ਼ਰੂਰ ਆਉਣਾ। ਮਾਤਾ ਜੀ, ਇੱਥੇ ਰੇਹੜੀ ਲਾਉਣੇ ਹੋ ਤੁਸੀਂ?
ਹਾਂ ਬੇਟਾ, ਹਾਂ ਪੁੱਤ, ਹਾਂ।
ਹਲੋ ਮਾਤਾ ਜੀ।
ਰੇਹੜੀ ਲਾਉਂਦੇ ਆ ਪੁੱਤ, ਇੱਥੇ ਸਬਜ਼ੀ ਵੇਚਦੇ ਆ, ਬੁੜਾ ਬੁੜੀ ਲਾਉਂਦੇ ਆ ਅਸੀਂ।
ਆ ਜਾਂਦੇ ਆ ਲੋਕ ਤੁਹਾਡੇ ਕੋਲੇ ਸਬਜ਼ੀ?
ਆਉਂਦੇ ਆ ਪੁੱਤ, ਕਈ ਆ ਜਾਂਦੇ ਆ, ਕਈ ਨਹੀਂ ਵੀ ਆਉਂਦੇ ਵਿੱਚ।
ਆਇਆ ਕਰਨਗੇ ਤੁਹਾਡੇ ਕੋਲੇ, ਠੀਕ ਆ?
ਠੀਕ ਹੈ, ਠੀਕ ਹੈ ਬੇਟਾ।
ਐਡਰੈਸ ਦੱਸ ਦਿਓ ਤੁਹਾਡਾ, ਗੁਰਸਿੱਖ ਹੋ ਤੁਸੀਂ?
ਹਾਂ, ਹਾਂ ਪੁੱਤ, ਅੰਮ੍ਰਿਤ ਛਕਿਆ ਹੋਇਆ ਆਪਣਾ।
ਅੱਛਾ, ਫਿਰ ਤਾਂ ਕੋਈ ਨਹੀਂ, ਹੋਰ ਲੋਕ ਆਉਣਗੇ ਤੁਹਾਡੇ ਕੋਲ।
ਹਾਂ, ਹਾਂ।
ਇਹ ਦੱਸ ਦਿਓ ਵੀ ਕਿੱਥੇ ਬੈਠੇ ਹੋ ਤੁਸੀਂ, ਲੋਕੇਸ਼ਨ ਦੱਸ ਦਿਓ।
ਅੱਜ ਪੁਲ ਥੱਲੇ ਬਹਿੰਦੇ ਆ ਬਾਈ ਬੇਟਾ।
ਸਰਸੇ ਵਾਲੀ ਸਾਈਡ ਤੇ ਬੈਠੇ।
ਸਰਸੇ ਵਾਲੀ ਸਾਈਡ ਤੇ, ਡੱਬਵਾਲੀ ਪਿੰਡ।
ਸੋ ਸਾਥੀਓ, ਇਹ ਮਾਤਾ ਜੀ ਇੱਥੇ ਸਬਜ਼ੀ ਦਾ ਕੰਮ ਕਰਦੇ ਨੇ। ਉਧਰ ਇੱਕ ਇੱਧਰ ਸਾਡੇ ਗੁਰਸਿੱਖ ਭਾਈ ਨੇ ਜਿਹੜੇ, ਉਹ ਸ਼ਰਦਈ ਦਾ ਇਹਨਾਂ ਨੇ ਲਾ ਰੱਖਿਆ ਸੈਟਅਪ। ਸੋ ਇਹ ਬਹੁਤ ਸਾਰੇ ਲੋਕ ਖੜ੍ਹੇ ਨੇ, ਇਹਨਾਂ ਦਾ ਵੀ ਇਹੀ ਕਹਿਣਾ ਵੀ ਇਹ ਬਹੁਤ ਵਧੀਆ ਚੀਜ਼ ਬਣਾ ਰਹੇ ਆ। ਕੀ ਕਹਿਣਾ ਬਜ਼ੁਰਗ ਤੁਹਾਡਾ?
ਠੀਕ ਹੈ ਜੀ, ਵਧੀਆ ਚੀਜ਼ ਹੈ।
ਵਧੀਆ ਚੀਜ਼ ਆ?
ਹਾਂ, ਸਹੀ ਹੈ ਜੀ।
ਜਿਹੜੇ ਆਪਾਂ ਠੰਡੇ ਠੁੰਡੇ ਪੀਂਦੇ ਨੇ, ਉਹਨਾਂ ਤੋਂ ਬਹੁਤ
ਨਾ, ਨਾ, ਉਹ ਤਾਂ ਬਿਮਾਰੀ ਹੈ ਜੀ ਕੋਰੀ, ਇਹ ਬਹੁਤ ਵਧੀਆ।
ਨਿਰਾ ਜ਼ਹਿਰ ਆ ਨਾ।
ਹਾਂ ਜੀ, ਹਾਂ, ਇਹ ਬਹੁਤ ਵਧੀਆ।
ਸੋ ਸਾਥੀਓ, ਤੁਸੀਂ ਇਸ ਗੁਰਸਿੱਖ ਸਾਡੇ ਭਾਈ ਸਾਹਿਬ ਨੇ, ਇਹਨਾਂ ਦਾ ਵੀ ਸਾਥ ਦੇਣਾ, ਉਧਰ ਇੱਕ ਮਾਤਾ ਜੀ ਬੈਠੇ ਨੇ, ਉਹਨਾਂ ਦਾ ਵੀ ਸਾਥ ਦੇਣਾ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ ਜੀ।